ਰਾਜਪੁਰਾ ਦੇ ਵਿੱਚ ਟਾਹਲੀ ਵਾਲੇ ਚੌਂਕ ਤੇ ਭਾਜਪਾ ਵਰਕਰਾਂ ਦੇ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਦਰਅਸਲ ਇਹ ਰੋਸ ਮੁਜ਼ਾਹਰਾ ਇਸ ਕਰਕੇ ਕੀਤਾ ਗਿਆ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੂੰ ਲੋਕਾਂ ਤੱਕ ਨਹੀਂ ਪਹੁੰਚਾਉਣ ਦਿੱਤਾ ਜਾ ਰਿਹਾ। ਦਰਅਸਲ ਇਸੇ ਕਰਕੇ ਭਾਜਪਾ ਵਰਕਰਾਂ 'ਚ ਭਾਰੀ ਰੋਸ ਹੈ। ਕੱਲ ਵੀ ਥਾਂ-ਥਾਂ ਤੇ ਭਾਜਪਾ ਵਰਕਰਾਂ ਨੇ ਰੋਸ ਮੁਜ਼ਾਹਰੇ ਕੀਤੇ ਤੇ ਧਰਨੇ ਪ੍ਰਦਰਸ਼ਨ ਕੀਤੇ ਸਨ। ਕਈ ਥਾਵਾਂ ਤੇ ਪੁਲਿਸ ਦੇ ਵੱਲੋਂ ਬੀਜੇਪੀ ਦੇ ਵਰਕਰ ਤੇ ਨੇਤਾਵਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਦਾ ਭਗਵੰਤ ਮਾਨ ਸੀਐਮ ਦਾ ਪੁਤਲਾ ਜਿਹੜਾ ਫੂਕਿਆ ਗਿਆ।
ਦੇਖੋ, ਗੱਲ ਇਹ ਹੈ ਵੀ ਬੜੀ ਮੰਦਭਾਗੀ ਗੱਲ ਹੈ। ਇੱਕ ਜਿਹੜੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹ ਕਿਸੇ ਪਾਰਟਿਕੂਲਰ ਕਿਸੇ ਪਾਰਟੀ ਜਾਂ ਕਿਤੇ ਵਿਅਕਤੀ ਵਿਸ਼ੇਸ਼ ਦੀਆਂ ਨਹੀਂ ਹੁੰਦੀਆਂ। ਉਹ ਹਰ ਇੱਕ ਨਾਗਰਿਕ, ਜੋ ਵੀ ਦੇਸ਼ ਦਾ ਨਾਗਰਿਕ ਹੈ, ਉਹਦੇ ਲਈ ਹੁੰਦੀਆਂ। ਜਿਹੜੇ ਵੀ ਵਰਗ ਉਹ 'ਚ ਐਲੀਜੀਬਲ ਨੇ, ਉਹ ਕਿਸੇ ਵੀ ਜਾਤ ਦਾ ਹੋਵੇ, ਉਹਦਾ ਹੱਕ ਹੈ। ਇਸ ਮੈਂ ਤਾਂ ਕਹਾਂਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਮਤਲਬ ਸਵਾਏ ਇਸ਼ਤਿਹਾਰਬਾਜ਼ੀ ਤੋਂ ਕੁਝ ਨਹੀਂ ਰਿਹਾ, ਇਹਨੂੰ ਚਾਹੀਦਾ ਸੀ ਵੀ ਪੌਣੇ ਚਾਰ ਸਾਲ ਲੰਘ ਗਏ, ਜਿਹੜੀ ਸਕੀਮਾਂ ਲਾਗੂ ਪੰਜਾਬ ਸਰਕਾਰ ਨੂੰ ਆਪ ਕਰਨੀਆਂ ਚਾਹੀਦੀਆਂ ਸੀ, ਉਹ ਇਹਨਾਂ ਨੇ ਕੀਤੀਆਂ ਨਹੀਂ। ਜਦੋਂ ਨਾ ਕੀਤੀਆਂ ਤਾਂ ਸੈਂਟਰ ਸਰਕਾਰ ਨੇ, ਕੇਂਦਰੀ ਸਰਕਾਰ ਨੇ ਸੋਚਿਆ ਕਿ ਵੀ ਸਕੀਮਾਂ ਨੂੰ ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ ਜਾਵੇ। ਉਹਨਾਂ ਨੇ ਲੜ ਕੇ ਪੁਆਇੰਟ ਕੀਤੇ, ਸੀਐਸਸੀ ਸੈਂਟਰ ਪ੍ਰੋਵਾਈਡ ਕਰਵਾਏ ਔਰ ਪਿੰਡਾਂ 'ਚ ਜਾ ਕੇ ਨਿਸ਼ੁਲਕ ਵਿਦਆਊਟ ਕਿਸੇ ਚਾਰਜਿਸ ਦੇ, ਕੋਈ ਸੱਤਰ ਸਾਲ ਵਾਲਾ ਬਜ਼ੁਰਗ ਹੈ ਜਿਹੜਾ ਬਾਹਰ ਨਹੀਂ ਆ ਜਾ ਸਕਦਾ, ਉਹਨੂੰ ਇਲਾਜ ਲਈ ਆਯੁਸ਼ਮਾਨ ਕਾਰਡ ਦਿੱਤਾ, ਈਸ਼ਰਮ ਕਾਰਡ ਬਣਾਏ। ਤੇ ਵੱਖ-ਵੱਖ ਤਰ੍ਹਾਂ ਦੇ ਗਿਆਰਾਂ ਤਰ੍ਹਾਂ ਦੀਆਂ ਸਕੀਮਾਂ ਨੇ ਜਿਹੜੀਆਂ ਤੋਂ ਪੰਜਾਬ ਸਰਕਾਰ ਨੇ ਗਰੀਬ ਭਾਈਚਾਰਿਆਂ ਨੂੰ, ਕਿਸਾਨ ਭਾਈਚਾਰੇ ਨੂੰ, ਸਾਰਿਆਂ ਨੂੰ ਵਾਂਝਿਆ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਨਿਕੰਮੀ ਸਰਕਾਰ ਦਾ ਆਪ ਦੀ ਤਾਂ ਕੋਈ ਸਕੀਮ ਇਹ ਚਲਾ ਨਹੀਂ ਸਕੇ। ਜਿੰਨੀਆਂ ਸਰਕਾਰ ਦੀਆਂ, ਸੈਂਟਰ ਸਰਕਾਰ ਦੀਆਂ ਸਕੀਮਾਂ ਸੀ, ਇਹਨਾਂ ਨੇ ਉਹਦੇ 'ਚ ਦੇਣ 'ਚ ਔਰ ਮਤਲਬ ਮੈਂ ਕਹਾਂਗਾ ਵੀ ਕਿਸੇ ਪਤਾ ਨਹੀਂ ਕੀ ਦਿਮਾਗ 'ਚ ਇਹਨਾਂ ਦੇ ਸੀ ਵੀ ਸੈਂਟਰ ਦੀਆਂ ਸਕੀਮਾਂ ਪੰਜਾਬ ਦੇ ਲੋਕਾਂ ਤੱਕ ਨਾ ਪਹੁੰਚ ਜਾਣ।
ਗਗਰੋਲੀ ਜੀ, ਇੱਕ ਗੱਲ ਦੱਸੋ, ਇਹ ਵਾਲੀ ਸਕੀਮਾਂ ਜੋ ਹੈ ਪਿਛਲੇ ਮਈ ਤੋਂ ਚੱਲ ਰਹੀਆਂ ਸੀ ਤੇ ਕੱਲ ਤੋਂ ਹੀ ਐਦਾਂ ਦਾ ਕਿਉਂ ਜ਼ਿਆਦਾ ਮਾਹੌਲ ਬਣਿਆ ਹੈ?
ਸਰ, ਗੱਲ ਇਹ ਹੈ ਕਿ ਪਿੱਛੇ ਸਾਡੇ ਪਟਿਆਲਾ ਜ਼ਿਲ੍ਹਾ ਪਟਿਆਲਾ ਨਾਰਥ 'ਚ ਮੇਰੇ ਰਾਜਪੁਰਾ ਹਲਕੇ 'ਚ ਇੱਕ ਰੈਲੀ ਅਸੀਂ ਆਯੋਜਿਤ ਕੀਤੀ। ਮਾਣਯੋਗ ਸਾਡੇ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਔਰ ਉਹ ਰੈਲੀ 'ਚ ਬੇਤਹਾਸ਼ ਇਕੱਠ ਨੂੰ ਦੇਖ ਕੇ ਜਿਹੜੀ ਪੰਜਾਬ ਸਰਕਾਰ ਹੈ ਬੁਖਲਾ ਗਈ। ਉਹਨੂੰ ਹੋਰ ਤਾਂ ਕੁਝ ਸਮਝ ਨਹੀਂ ਆਇਆ। ਉਹਨਾਂ ਨੂੰ ਇੱਕੋ ਗੱਲ ਲੱਗਿਆ ਕਿ ਜਿਹੜੇ ਪਿੰਡਾਂ 'ਚ ਕੈਂਪ ਲੱਗ ਰਹੇ ਆ ਵੀ ਪਹਿਲਾਂ ਕੈਂਪ ਬੰਦ ਕਰਾਓ। ਹੁਣ ਉਹ ਕੈਂਪ ਕਿਸੇ ਉਹ ਸਾਡੇ ਭਾਰਤੀ ਜਨਤਾ ਪਾਰਟੀ ਲਈ ਨਹੀਂ ਹੈਗੇ, ਉਹਦੇ 'ਚ ਕੋਈ ਕਿਸੇ ਵਰਗ ਦਾ ਇਸ਼ੂ ਨਹੀਂ ਹੈਗਾ, ਨਾ ਉੱਥੇ ਪਾਰਟੀ ਪੁੱਛੀ ਜਾਂਦੀ ਹੈ, ਨਾ ਕੋਈ ਕਿਸੇ ਕਿਸਮ ਦੀ VOTING ਦਾ ਇਸ਼ੂ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਸ ਰੈਲੀ ਨੇ ਪੂਰੇ ਵਿਧਾਨ ਸਭਾ ਹਲਕਿਆਂ ਨੂੰ ਹਿਲਾ ਦਿੱਤਾ ਹੈ, ਪੂਰੇ ਪੰਜਾਬ ਨੂੰ ਹਿਲਾ ਦਿੱਤਾ।
ਬਿਲਕੁਲ ਪੂਰੇ ਪੰਜਾਬ ਨੂੰ ਪੂਰੇ ਪੰਜਾਬ ਨੂੰ ਹਿਲਾਤਾ ਜੀ। ਬਹੁਤ ਵੱਡਾ ਇਸ ਗੱਲ ਦਾ ਮੈਸੇਜ ਗਿਆ। ਮੈਂ ਧੰਨਵਾਦ ਦੇਣਾ ਚਾਹਾਂਗਾ ਸਾਡੀ ਪੂਰੀ ਭਾਰਤੀ ਜਨਤਾ ਪਾਰਟੀ ਪਟਿਆਲਾ ਨਾਰਥ ਦੀ ਔਰ ਪਟਿਆਲਾ ਸਾਊਥ ਤੇ ਪਟਿਆਲਾ ਅਰਬਨ ਦੀ ਟੀਮ ਨੂੰ, ਜਿਨ੍ਹਾਂ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ ਇਸ ਡਿਟੇਨ ਜੋ ਕੀਤੇ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰ, ਸਰਕਾਰ ਬੁਖਲਾ ਗਈ, ਹੋਰ ਤਾਂ ਕੁਝ ਸੁੱਝਿਆ ਨਹੀਂ। ਕੱਲ ਸਾਰਿਆਂ ਨੂੰ ਚੱਕਿਆ, ਸਾਨੂੰ ਦੋ ਘੰਟੇ ਖੁਦ ਡਿਟੇਨ ਕਰਕੇ ਰੱਖਿਆ। ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਸਾਡੇ ਮਸਿੰਗਣ ਪਿੰਡ 'ਚ ਮੇਰੇ ਹਲਕਾ ਸਨੌਰ 'ਚ ਲੱਗਿਆ ਵਾ ਸੀ ਕੈਂਪ, ਅਸੀਂ ਉੱਥੇ ਲਾਉਣ ਗਏ ਸੀ। ਪੁਲਿਸ ਨੇ ਡੰਡੇ ਮਾਰ ਕੇ ਭਜਾ ਦਿੱਤਾ ਗਿਆ। ਪੰਜ ਚਾਰ ਬੰਦੇ ਕਿਸੇ ਹੋਰ ਪਿੰਡ ਤੋਂ ਲਿਆ ਕੇ ਉੱਥੇ ਉਲਟੀ ਸਿੱਧੀ ਨਾਅਰੇਬਾਜ਼ੀ ਕਰਾਈ ਗਈ। ਤੇ ਇਹ ਸਰਕਾਰ ਨਿਕੰਮੀ ਨਿਠੱਲੀ ਸਰਕਾਰ ਫੇਲ ਫੇਲ ਹੋ ਗਈ, ਹੋਰ ਆਪ ਕੁਝ ਕਰ ਨਹੀਂ ਸਕੇ। ਦੂਸਰੀ ਭਾਰਤੀ ਜਨਤਾ ਪਾਰਟੀ ਗਰੀਬਾਂ ਕਿਸਾਨਾਂ ਨਾਲ ਸੀ, ਹੈ ਔਰ ਖੜੀ ਰਹੇਗੀ।
ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ, ਇਹ ਸਰਕਾਰਾਂ ਨੇ ਗਰੀਬਾਂ ਵਾਸਤੇ, ਮਜ਼ਲੂਮਾਂ ਵਾਸਤੇ, ਕਿਸਾਨਾਂ ਵਾਸਤੇ, ਮਹਿਲਾਵਾਂ ਵਾਸਤੇ, ਵਿਦਿਆਰਥੀਆਂ ਵਾਸਤੇ ਬਹੁਤ ਵੱਡੇ ਵੱਡੇ ਪ੍ਰੋਗਰਾਮ ਚਲਾ ਰੱਖੇ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇਹਨਾਂ ਪ੍ਰੋਗਰਾਮਾਂ ਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਸੀ ਕੀਤਾ ਜਾ ਰਿਹਾ। ਇਸ ਕਰਕੇ ਭਾਰਤ ਸਰਕਾਰ ਨੇ, ਭਾਰਤ ਸਰਕਾਰ ਤੋਂ ਮਾਨਿਆ ਪ੍ਰਾਪਤ ਸੀਐਸਸੀ ਨੇ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾਉਣੇ ਸ਼ੁਰੂ ਕੀਤੇ, ਜਿਹਦਾ ਸਹਿਯੋਗ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਕੀਤਾ। ਮਈ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਸੀ, ਕੋਈ ਦਿੱਕਤ ਨਹੀਂ ਸੀ, ਲੇਕਿਨ ਕੱਲ ਅਚਾਨਕ ਸਾਡੇ ਅਠਾਈ ਸੈਂਟਰਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਕੀਤੀ ਗਈ, ਉੱਥੇ ਕੈਂਪ ਰੁਕਵਾਏ ਗਏ ਤੇ ਅੱਠ ਸਾਡੇ ਸੈਂਟਰਾਂ ਦੇ ਉੱਤੇ ਜੋ ਸੀਐਸਸੀ ਦਾ ਮਟੀਰੀਅਲ ਸੀ ਉਹ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਸਾਡੇ ਸਾਡੇ ਕਈ ਨੇਤਾਵਾਂ ਨੂੰ ਗ੍ਰਿਫਤਾਰ ਕਰ ਲਿਆ, ਕਈਆਂ ਨੂੰ ਨਜ਼ਰਬੰਦ ਕਰ ਲਿਆ ਤੇ ਕੈਂਪ ਪੂਰੀ ਤਰ੍ਹਾਂ ਤੇ ਫਲਾਪ ਕਰਨ ਦੀ ਕੋਸ਼ਿਸ਼ ਕੀਤੀ।
ਇਸ ਦੇ ਰੋਸ ਦੇ ਵਿੱਚ ਸਾਡੇ ਪੰਜਾਬ ਦੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਆਪਣਾ ਪ੍ਰਤੀਨਿਧੀ ਮੰਡਲ ਲੈ ਕੇ ਮਾਨਯੋਗ ਗਵਰਨਰ ਸਾਹਿਬ ਕੋਲ ਗਏ, ਉਹਨਾਂ ਨੂੰ ਸ਼ਿਕਾਇਤ ਕੀਤੀ, ਐਕਸ਼ਨ ਲੈਣ ਵਾਸਤੇ ਉਹਨਾਂ ਨੂੰ ਅਪੀਲ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਹਵਾਨ ਕੀਤਾ ਕਿ ਭਾਰਤੀ ਜਨਤਾ ਪਾਰਟੀ ਕਿਸੇ ਵੀ ਤਰ੍ਹਾਂ ਦੇ ਨਾਲ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੀ, ਭਗਵੰਤ ਮਾਨ ਦੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰੇਗੀ ਤੇ ਇਹਦੇ ਰੋਸ਼ ਵਜੋਂ ਹਰ ਵਿਧਾਨ ਸਭਾ ਦੇ ਉੱਤੇ ਭਗਵੰਤ ਮਾਨ ਦਾ ਸੀਐਮ ਪੰਜਾਬ ਦਾ ਪੁਤਲਾ ਫੂਕਿਆ ਜਾਏਗਾ। ਉਸ ਕੜੀ ਦੇ ਵਿੱਚ ਅੱਜ ਸਾਡੇ ਜਗਦੀਸ਼ ਕੁਮਾਰ ਜੱਗਾ ਜੀ ਸ਼ਹਿਰ ਤੋਂ ਬਾਹਰ ਗਏ ਹੋਏ ਕਿਸੇ ਵਿਸ਼ੇਸ਼ ਕੰਮ ਵਾਸਤੇ, ਸਾਡੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਜੀ ਗਗਰੌਲੀ, ਸਾਡੇ ਸਾਰੇ ਮੋਰਚਿਆਂ ਦੇ ਪ੍ਰਧਾਨ, ਸਾਡੇ ਸਾਰੇ ਕਾਰਜਕਰਤਾ, ਸਾਡੇ ਪ੍ਰਦੇਸ਼ ਕਾਰਜਕਾਰੀ ਮੈਂਬਰ ਇੱਥੇ ਇਕੱਠੇ ਹੈ। ਬਹੁਤ ਸੈਂਕੜੇ ਦੀ ਗਿਣਤੀ ਵਿੱਚ ਅਸੀਂ ਕਾਰਜਕਰਤਾ ਭਗਵੰਤ ਮਾਨ ਦਾ ਪੁਤਲਾ ਫੂਕ ਰਹੇ ਹਾਂ।
एक सरकार जो आरोप लगाए कि कोई डाटा चुरा रहे हो, क्या चीज चुरा रहे हो, डाटा क्या चीज है वो?
हमने क्या चुराना है, क्या चुराना है हमने? हमने तो वो इलेक्शन के बाद ये फीड कर रहे हैं। उन्होंने तो इलेक्शन से पहले महिलाओं से जाके हजार हजार रुपए के फार्म भरवाए थे, तो उन्होंने कितना बड़ा डाटा किया। हो सकता है इसके चुनाव में घपलाबाजी की हो। कोई डाटा नहीं चुरा रहे हम। काहे का डाटा चुराना है? आपका आधार कार्ड है दो, आपको आयुष्मान कार्ड मिल जाएगा। इसमें डाटा चुराने की क्या बात है? निराधार आरोप है। पंजाब सरकार गरीबों तक ये सुविधाएं नहीं पहुंचाने देना चाहती ताकि भारतीय जनता पार्टी का पंजाब के अंदर आधार ना बढ़े।
ਨਹੀਂ, ਕਿਆ ਕਾਰਨ ਕੀ ਮੰਨਦੇ ਹੋ ਇਸ, ਨੰਦਾ ਜੀ ਇਸ ਚੀਜ਼ ਨੂੰ?
ਜਿਹੜੀ ਰਾਜਪੁਰੇ ਦੇ ਵਿੱਚ ਰੈਲੀ ਹੋਈ ਹੈ, ਉਹਦੇ ਵਿੱਚ ਜਿਹੜਾ ਹੈ ਪੰਜਾਬ ਸਰਕਾਰ ਬੌਖਲਾ ਗਈ ਹੈ। ਉਹ ਦੋ ਹਜ਼ਾਰ ਸਤਾਈ ਦੇ ਚੁਣਾਵਾਂ ਦਾ ਆਗਾਜ਼ ਹੋਇਆ, ਇਸ ਕਰਕੇ ਉਹਨਾਂ ਨੇ ਕਿਹਾ ਇਹ ਤਾਂ ਬਹੁਤ ਅੱਗੇ ਵਧਦੇ ਜਾ ਰਹੇ। ਪੰਦਰਾਂ ਵੀਹ ਹਜ਼ਾਰ ਦਾ ਇੱਥੇ ਇਕੱਠ ਹੋਣਾ ਰਾਜਪੁਰੇ ਦੇ ਵਿੱਚ, ਇੱਥੋਂ ਸ਼ੁਰੂਆਤ ਹੋਣੀ ਰੈਲੀਆਂ ਦੀ, ਇੱਕ ਬਹੁਤ ਵੱਡਾ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਦਾ ਬਣਾਇਆ ਇਸ ਨੂੰ, ਇਸ ਕਰਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।